ਮਾੜੀਆਂ ਸੱਸਾਂ ਤੇ ਚੰਗੀਆਂ ਸੱਸਾਂ ਤਾਂ ਤੁਸੀਂ ਬਹੁਤ ਦੇਖੀਆਂ ਹੋਣੀਆਂ ਆ, ਪਰ ਸੋਹਰਾ ਹੋਵੇ ਤੇ ਐਦਾਂ ਦਾ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ।
ਭਾਬੀ, ਜਲਦੀ ਜਲਦੀ ਮੇਰਾ ਸੂਟ ਪ੍ਰੈਸ ਕਰ ਦੇ।
ਹਾਂ, ਮੈਂ ਕਰ ਦਿੰਦੀ।
ਕੀ ਗੱਲ, ਤੂੰ ਆਪਣੇ ਕੱਪੜੇ ਆਪ ਨਹੀਂ ਪ੍ਰੈਸ ਕਰ ਸਕਦੀ? ਤੈਨੂੰ ਨੀ ਪਤਾ ਤੇਰੀ ਭਾਬੀ ਪੋਚਾ ਲਾ ਰਹੀ ਹੈ?
ਦੇਖਿਆ? ਅੱਗੇ ਦੇਖਿਓ।
ਸੰਦੀਪ, ਜਲਦੀ ਜਲਦੀ ਮੈਨੂੰ ਚਾਹ ਦਾ ਕੱਪ ਬਣਾ ਦੇ ਇੱਕ।
ਕੀ ਗੱਲ, ਤੂੰ ਆਪ ਨਹੀਂ ਬਣਾ ਸਕਦਾ? ਸਾਰਾ ਦਿਨ ਵਿਹਲਾ ਫਿਰਦਾ ਰਹਿਣਾ।
ਓਏ ਹੋਏ, ਕੀ ਬਾਤ ਹੈ!
ਨੌ ਰਾਣੀਆਂ, ਰੋਟੀ ਬਣ ਗਈ ਤਾਂ ਲਿਆ ਦੇ ਹੁਣ।
ਹਾਂ।
ਤੂੰ ਜਾ ਪੁੱਤ, ਆਪਣਾ ਕੰਮ ਕਰ। ਕੀ ਤੂੰ ਬਣੀ ਬਣਾਈ ਰੋਟੀ ਨਹੀਂ ਪਾ ਕੇ ਖਾ ਸਕਦੀ? ਅਜੇ ਆਪਣੇ ਹੱਡ ਪੈਰ ਚੱਲਦੇ ਨੇ।
ਦੇਖਿਆ।
ਕੱਲੀ ਵਿਚਾਰੀ ਦੇ ਸਾਰੇ ਟੱਬਰ ਨੇ ਬੋਝ ਭਰ ਕੇ।
ਸਹੀ ਗੱਲ ਹੈ।
ਬਹੁਤ ਸਾਰੇ ਘਰਾਂ ਦੇ ਵਿੱਚ ਨੂੰਹ ਨੂੰ ਰਾਮੂ ਕਾਕਾ ਸਮਝ ਲਿਆ ਜਾਂਦਾ।
ਹਾਂ।
ਪਾਣੀ ਦੇ ਇੱਕ ਗਲਾਸ ਤੋਂ ਲੈ ਕੇ ਆਪਦੇ ਨਿੱਕੇ ਨਿੱਕੇ ਕੰਮ ਉਹਦੇ ਤੋਂ ਕਰਵਾਏ ਜਾਂਦੇ।
ਕਿਆ ਬਾਤ।
ਇਸ ਗੱਲ ਦਾ ਉਹਦੀ ਮੈਂਟਲ ਤੇ ਫਿਜ਼ੀਕਲ ਹੈਲਥ ਤੇ ਬਹੁਤ ਗਲਤ ਅਸਰ ਪੈਂਦਾ ਕਈ ਵਾਰ।
ਸਹੀ ਗੱਲ ਹੈ।
ਜੇ ਤੁਸੀਂ ਘਰ ਦੇ ਕੰਮਾਂ ਵਿੱਚ ਉਹਦੀ ਹੈਲਪ ਨਹੀਂ ਕਰ ਸਕਦੇ, ਘੱਟੋ ਘੱਟ ਆਪਣੇ ਨਿੱਕੇ ਨਿੱਕੇ ਕੰਮ ਤਾਂ ਖੁਦ ਕਰ ਲਵੋ।
ਓਏ ਹੋਏ।
ਆਫਟਰ ਆਲ ਉਹ ਵੀ ਤਾਂ ਇੱਕ ਇਨਸਾਨ ਆ ਨਾ।
ਦੇਖਿਆ, ਇਸ ਕੁੜੀ ਨੇ ਜਿੰਨੀਆਂ ਵੀ ਗੱਲਾਂ ਕਹੀਆਂ ਆ, ਕਿੰਨੇ ਲੋਕ ਸਹਿਮਤ ਨੇ ਇਸ ਕੁੜੀ ਦੀ ਗੱਲਬਾਤ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।